ਮੇਰਾ ਨਾਂ ਤਰਸੇਮ ਸਿੰਘ ਟੋਰੀ।
ਹਾਂਜੀ।
ਮੇਰੇ ਦਾਦਾ ਜੀ ਸਰਦਾਰ ਫੌਜਾ ਸਿੰਘ ਜੀ।
ਹਾਂਜੀ।
ਮਿਲਟਰੀ ਦੇ ਵਿੱਚ ਭਰਤੀ ਸੀ ਔਰ ਉਹਨਾਂ ਨੇ ਫਸਟ ਵਰਲਡ ਵਾਰ 1914 ਦੇਸ਼ ਦੀ ਆਜ਼ਾਦੀ ਵਾਸਤੇ ਲੜਾਈ ਲੜੀ। ਮੇਰੇ ਡੈਡੀ ਨੂੰ ਵੀ ਉਹਨਾਂ ਨੇ ਹੀ ਪ੍ਰੇਰਿਆ ਔਰ ਮਿਲਟਰੀ ਦੇ ਵਿੱਚ ਭਰਤੀ ਕਰਾਇਆ। ਮੇਰੇ ਡੈਡੀ ਨੇ ਵੀ 1939 ਦੀ ਲੜਾਈ ਲੜੀ। ਅਸੀਂ ਦੇਸ਼ ਭਗਤ ਪਰਿਵਾਰ ਚੋਂ ਹਾਂ, ਆਜ਼ਾਦੀ ਘੁਲਾਟੀਏ। ਉਸ ਤੋਂ ਬਾਅਦ ਮੈਂ 2000 PWD ਚੋਂ ਰਿਟਾਇਰ ਹੋਇਆ ਅਤੇ ਜਿਹੜੇ ਮੇਰੇ ਦਾਦਾ ਜੀ, ਮੇਰੇ ਡੈਡੀ, ਮੇਰੇ ਵੀ ਅੰਦਰ ਦੇਸ਼ ਭਗਤੀ ਦੀ ਲਹਿਰ ਉੱਠੀ। ਮੈਂ ਵੀ ਸੋਚਿਆ ਕਿ ਮੈਂ ਵੀ ਆਪਣੇ ਡੈਡੀ ਦੀ ਔਰ ਦਾਦਾ ਜੀ ਦੇ ਪੂਰਨਿਆਂ ਦੇ ਉੱਤੇ ਚੱਲਾਂ ਅਤੇ ਮੈਂ ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗਾ ਕਿ ਨਸ਼ਿਆਂ ਤੋਂ ਛੱਡ ਕੇ ਨਸ਼ਿਆਂ ਵੱਲ ਨਾ ਜਾਓ, ਤੁਹਾਡੀ ਜ਼ਿੰਦਗੀ ਬਰਬਾਦ ਹੋ ਰਹੀ ਹੈ। ਨਸ਼ਿਆਂ ਨੂੰ ਛੱਡ ਦਿਓ, ਕੋਈ ਚੰਗਾ ਕੰਮ ਕਰੋ ਜਿਹੜਾ ਕਿ ਦੇਸ਼ ਦਾ ਔਰ ਆਪਣੇ ਪੰਜਾਬ ਦਾ ਨਾਂ ਉੱਚਾ ਹੋਵੇ। ਮੇਰੇ ਦਾਦਾ ਜੀ ਸਰਦਾਰ ਫੌਜਾ ਸਿੰਘ ਜੀ ਨੇਤਾ ਜੀ ਸੁਭਾਸ਼ ਚੰਦਰ ਬੋਸ ਨਾਲ ਕਈ ਵਾਰੀ ਜੇਲ੍ਹ ਯਾਤਰਾ ਵੀ ਗਏ ਔਰ 15 ਅਗਸਤ 1972 ਨੂੰ ਸ਼੍ਰੀਮਤੀ ਇੰਦਰਾ ਗਾਂਧੀ ਨੇ ਉਹਨਾਂ ਨੂੰ ਪ੍ਰਮਾਣ ਪੱਤਰ ਨਾਲ ਨਵਾਜਿਆ। ਹੁਣ ਮੇਰੇ ਅੰਦਰ ਵੀ ਦੇਸ਼ ਭਗਤੀ ਦੀ ਲਹਿਰ ਉੱਠੀ ਔਰ ਮੈਂ ਅੱਜ ਕੱਲ੍ਹ ਦੇ ਨੌਜਵਾਨ ਵੀਰਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਤੁਸੀਂ ਨਸ਼ਿਆਂ ਵੱਲ ਨਾ ਜਾਓ, ਕੋਈ ਦੇਸ਼ ਭਗਤੀ ਕੰਮ ਕਰੋ ਜਿਹੜਾ ਕਿ ਆਪਣੇ ਪੰਜਾਬ ਦਾ ਔਰ ਆਪਣੇ ਹਿੰਦੁਸਤਾਨ ਦਾ ਨਾਂ ਰੋਸ਼ਨ ਹੋ ਸਕੇ।